ਸਤਿ ਸ਼੍ਰੀ ਅਕਾਲ ਦੋਸਤੋ, Sath Television ਤੇ ਸਵਾਗਤ। ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਆਗੂ ਮਨਜੀਤ ਸਿੰਘ ਨਿਆਲ ਸਾਹਿਬ ਨੇ। ਅੱਜ ਇੱਕ ਧਰਨਾ ਲੱਗਿਆ ਨਾਭੇ 'ਚ। ਤੁਹਾਡੇ ਯਾਦ ਹੋਣਾ ਜਦੋਂ ਸ਼ੰਭੂ ਤੋਂ ਸਰਕਾਰ ਨੇ ਧਰਨਾ ਹਟਾਇਆ, ਕਿਸਾਨ ਧਰਨਾ, ਉਦੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਤੇ ਲੰਮੇ ਸਮੇਂ ਤੋਂ ਆਹ ਮਾਮਲਾ ਉਦੋਂ ਤੋਂ ਹੀ ਚੱਲਦਾ ਆ ਰਿਹਾ। ਤੇ ਅੱਜ ਤੋਂ ਕੁਛ ਕੁ ਦਿਨ ਪਹਿਲਾਂ ਜਿਹੜੀਆਂ ਟਰਾਲੀਆਂ ਸੀ, ਦੋ ਟਰਾਲੀਆਂ ਦਾ ਸਮਾਨ ਨਾਭੇ ਇੱਕ ਗਰਾਜ ਦੇ ਵਿੱਚੋਂ ਮਿਲਦਾ ਤੇ ਜਿਸ ਦੇ ਗਰਾਜ ਦੇ ਵਿੱਚੋਂ ਮਿਲਦਾ, ਇਲਜ਼ਾਮ ਲੱਗਦੇ ਨੇ ਕਿ ਉਹ ਆਮ ਆਦਮੀ ਪਾਰਟੀ ਦਾ ਲੀਡਰ ਆ ਤੇ ਉੱਥੇ ਕਮੇਟੀ ਦੇ ਜਿਹੜੇ ਉਹਨਾਂ ਦੇ ਧਰਮ ਪਤਨੀ ਨੇ ਉਹ ਅਹੁਦੇਦਾਰ ਨੇ। ਤੇ ਉਸ ਤੋਂ ਬਾਅਦ ਆਜ਼ਾਦ ਜਥੇਬੰਦੀ ਐਲਾਨ ਕਰਦੀ ਹੈ ਕਿ ਅੱਜ ਅਸੀਂ ਇੱਕ ਪੱਕਾ ਧਰਨਾ ਦੇਵਾਂਗੇ ਪ੍ਰਸ਼ਾਸਨ ਦੇ ਬਰੂਹਾਂ ਅੱਗੇ ਕਿ ਕਾਰਵਾਈਆਂ ਕਿਉਂ ਨਹੀਂ ਹੋਈਆਂ। ਤੇ ਸੂਬਾ ਆਗੂ ਮਨਜੀਤ ਸਿੰਘ ਨਿਆਲ ਸਾਹਿਬ ਮੇਰੇ ਨਾਲ ਨੇ। ਨਿਆਲ ਸਾਹਿਬ, ਅੱਜ ਤੁਸੀਂ ਧਰਨਾ ਦਿੱਤਾ, ਧਰਨੇ ਦੀ ਰੂਪਰੇਖਾ ਦੱਸੋ ਤੇ ਕੀ ਕੀ ਉੱਥੇ ਹੋਇਆ ਧਰਨੇ 'ਚ ਜੀ।
ਅੱਜ ਗੁਰਜਿੰਦਰ ਜੀ, ਜਿਹੜਾ ਸਾਡਾ ਪਿਛਲੇ ਦਿਨਾਂ ਚੋਂ ਲੀਕਿਆ ਹੋਇਆ KMM ਵੱਲੋਂ ਪ੍ਰੋਗਰਾਮ ਸੀ ਕਿ ਨਾਭੇ ਦੇ ਵਿੱਚ DSP madam ਦੇ ਧਰਨਾ ਲਾਉਣਾ, ਉਹਦਾ ਸਾਡਾ ਮੁੱਖ ਮਕਸਦ ਇਹ ਸੀਗਾ ਕਿ ਇੱਕ ਇੱਥੋਂ ਦਾ ਪੰਕਜ ਪੱਪੂ ਆਇਆ, ਆਮ ਆਦਮੀ ਦਾ ਖਾਸ ਹੈ ਉਹ, ਦੇਵ ਮਾਨ MLA ਦਾ, ਉਹਦੇ ਘਰ ਵਾਲੀ ਨਗਰ ਕੌਂਸਲ ਦੀ ਪ੍ਰਧਾਨ ਆ ਸੁਜਾਤਾ ਚਾਵਲਾ। ਜਦੋਂ ਸ਼ੰਭੂ ਬਾਰਡਰ ਦੇ ਉੱਤੋਂ ਟਰਾਲੀਆਂ ਮੋਰਚਾ ਜਬਰੀ ਉਖੇੜ ਮਤਲਬ ਭਜਾਇਆ ਗਿਆ, ਉਠਾਇਆ ਗਿਆ, ਉਦੋਂ ਨਗਰ ਕੌਂਸਲ ਦੇ ਟਰੈਕਟਰ ਡਰਾਈਵਰ ਵਰਤ ਕੇ ਉਦੋਂ ਟਰਾਲੀਆਂ ਸਾਡੀਆਂ ਉੱਥੋਂ ਜਿਹੜੀਆਂ ਚੋਰੀ ਹੋਈਆਂ ਨੇ ਉਹ ਇੱਥੇ ਪਹੁੰਚੀਆਂ ਨਾਭੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਸਮਾਨ ਸਾਡਾ ਹੈਗਾ ਸੀਗਾ। ਲਗਾਤਾਰ ਉਹਨਾਂ ਦੀ ਅਸੀਂ ਪੂਰੀ ਜਾਂਚ ਦੇ ਵਿੱਚ ਪਏ ਹੋਏ ਸੀਗੇ ਵੀ ਸਾਡੀਆਂ ਟਰਾਲੀਆਂ ਜਿਹੜੀਆਂ ਲੱਭ ਨਹੀਂ ਰਹੀਆਂ, ਕਿੱਥੇ ਗਈਆਂ, ਕਿੱਧਰ ਗਈਆਂ। ਉਹ ਅਸੀਂ ਸਾਰੇ ਇੱਧਰ ਅੰਬਾਲੇ ਚਾਲੇ ਦਾਲੇ ਦੇਖਦੇ ਹਾਂ। ਚਲੋ ਸਾਨੂੰ ਹੌਲੀ ਹੌਲੀ ਇਨਫੋਰਮੇਸ਼ਨ ਮਿਲੀ ਕਿ ਟਰਾਲੀਆਂ, ਦੋ ਟਰਾਲੀਆਂ ਜਿਹੜੀਆਂ ਹੈਗੀਆਂ ਵੀ ਉਹ ਨਾਭੇ ਦੇ ਵਿੱਚ ਆਈਆਂ ਹੋਈਆਂ। ਜਦੋਂ ਅਸੀਂ ਉਹਨਾਂ ਦੀ ਗੌਰ ਕੀਤੀ, ਉਹ ਸਾਨੂੰ ਪੱਕੀ CID ਦੇ ਮੁਤਾਬਕ ਪੂਰੀ ਅਸੀਂ ਆਪਦੀ ਤਹਿਕੀਕਾਤ ਦੇ ਮੁਤਾਬਕ ਅਸੀਂ ਉਹ ਗੈਰਾਜ ਦੇ ਵਿੱਚੋਂ ਟਰਾਲੀਆਂ ਦਾ ਸਮਾਨ ਦਾ ਸਾਨੂੰ ਪਹਿਚਾਣ ਆ ਗਈ, ਜਿਹਦੇ ਵਿੱਚ ਦੋਵਾਂ ਟਰਾਲੀਆਂ ਦੇ ਸਿੰਗਲ ਟਾਇਰੀਆਂ ਸੀ, ਦੋਵਾਂ ਦੇ ਚਾਰੇ ਟਾਇਰ ਮਿਲ ਗਏ, ਦੋ ਦੋ ਟਾਇਰ ਸਿੰਗਲ ਟਾਇਰੀਆਂ ਦੇ ਮੁਤਾਬਕ, ਲਿਫਟ ਪੰਪ, ਹੁੱਕ, ਡਈਆਂ, ਮਤਲਬ ਦੋ ਟਰਾਲੀਆਂ ਦਾ ਸਾਨੂੰ ਬਹੁਤ ਸਮਾਨ ਉੱਥੋਂ ਮਿਲਿਆ, ਬਾਕੀ ਉਹ ਵੱਢ ਕੇ ਵੇਚਿਆ ਗਿਆ। ਉਸ ਦਿਨ ਪੁਲਿਸ ਦੀ ਹਾਜ਼ਰੀ ਦੇ ਵਿੱਚ, SHO ਕੋਤਵਾਲੀ ਨਾਭਾ ਦੀ ਹਾਜ਼ਰੀ ਦੇ ਵਿੱਚ ਉਹ ਸਮਾਨ ਅਸੀਂ ਬਰਾਮਦ ਕਰ ਲਿਆ। ਪੁਲਿਸ ਨੂੰ ਮਤਲਬ ਪੂਰਾ ਪ੍ਰਸ਼ਾਸਨ ਨੂੰ ਉਹ ਐਨ ਦਿਖਾਤਾ ਸਾਰਾ, ਉਹ ਤੇ ਗੱਲਬਾਤ ਹੋ ਗਈ। ਉਦੋਂ ਬਾਅਦ ਸਾਡਾ ਮਸਲਾ ਚੱਲਿਆ ਕਿ ਉਹ ਤੇ FRI ਦਰਜ ਕਰੋ, ਉਹਦੀ ਮਤਲਬ ਉਹਦੀ ਗ੍ਰਿਫਤਾਰੀ ਕਰਕੇ ਉਹਦਾ ਰਿਮਾਂਡ ਲਓ, ਉਹ ਤੋਂ ਹੋਰ ਪਤਾ ਕਰੋ ਕਿ ਟਰਾਲੀਆਂ ਕਿੰਨੀਆਂ ਚੋਰੀ ਹੋਈਆਂ, ਉੱਥੋਂ ਵੀ ਕਿੱਥੇ ਆਈਆਂ। ਜਿਹੜੀ ਸਿਆਸੀ ਦਬਾਅ ਦੇ ਹੇਠ ਮੰਨ ਕੇ ਚੱਲੀਏ ਤਾਂ ਪ੍ਰਸ਼ਾਸਨ ਨੇ ਉੱਤੇ ਬਣਦੀ ਕਾਰਵਾਈ ਮੌਕੇ ਤੇ ਨਹੀਂ ਕਰੀ। ਬਹੁਤ ਅਸੀਂ ਮਤਲਬ ਆਪਦੀ ਜਥੇਬੰਦੀਆਂ ਦੇ KMM ਮੋਰਚੇ ਦੇ ਸਹਿਯੋਗ ਦੇ ਨਾਲ ਹੀ SSP ਸਾਹਿਬ ਨੂੰ ਮਿਲ ਕੇ ਫਿਰ ਜਦੋਂ ਇਹ ਗੱਲਬਾਤ ਅੱਗੇ ਚੱਲੀ ਤਾਂ ਉਹ ਕਾਰਵਾਈ ਹੋਈ ਹੈ। ਫਿਰ ਸਾਡੇ ਉਸ ਬੰਦੇ ਦੇ ਬਿਆਨ ਨਹੀਂ ਦਰਜ ਹੋਏ ਜਿਹਦੀਆਂ ਟਰਾਲੀਆਂ ਦੀ ਸ਼ਨਾਖਤ ਹੋ ਚੁੱਕੀ ਸੀ। ਜਦੋਂ ਟਰਾਲੀਆਂ ਦੀ ਸ਼ਨਾਖਤ ਹੋਈ ਫਿਰ ਉਹਦੇ ਬਿਆਨ ਅਸੀਂ ਜਿਹੜੇ ਦਰਜ ਕਰਾਉਣੇ ਸੀ ਉਹ ਵੀ SSP ਸਾਹਿਬ ਨੂੰ ਮਿਲ ਕੇ ਕਰਵਾਏ ਗਏ ਉਸ ਤੋਂ ਬਾਅਦ ਇੱਕ ਟਰਾਲੀ ਦੇ ਵਿੱਚ FRI ਦਰਜ ਹੋ ਗਈ ਪੱਪੂ ਪੰਕਜ ਤੇ, ਉਹ ਆਮ ਆਦਮੀ ਦਾ ਖਾਸ ਚਹੇਤਾ ਦੇਵ ਮਾਨ ਦਾ, ਇੱਥੇ ਬੜੀ ਉਹਨੇ ਗੁੰਡਾਗਰਦੀ ਮਚਾਈ ਹੋਈ ਸੀ।
ਜੀ।
ਜਾਣੀ ਇੱਕ ਤਾਂ ਇਹ ਇਨਕੁਆਰੀ ਨਹੀਂ ਹੋਈ ਵੀ ਸੁਜਾਤਾ ਚਾਵਲਾ ਨਗਰ ਕੌਂਸਲ ਦੀ ਪ੍ਰਧਾਨ ਹੈ, ਪੰਕਜ ਪੱਪੂ ਨਾ MC ਹੈ, ਨਾ ਮੈਂਬਰ ਹੈ, ਨਾ ਪ੍ਰਧਾਨ ਹੈ, ਉਹਦੇ ਘਰ ਵਾਲੀ ਪ੍ਰਧਾਨ ਹੈ। ਇੱਥੋਂ ਦਾ EO ਹੈ ਉਸ ਨਗਰ ਕੌਂਸਲ ਦਾ ਗੁਰਚਰਨ ਸਿੰਘ, ਨਾ ਤਾਂ ਉਹਨਾਂ ਨੇ ਮਤਲਬ ਇਹ ਪੂਰੀ ਤਹਿਕੀਕਾਤ ਕਰੀ ਕਿ ਸਾਡੇ ਟਰੈਕਟਰ ਪੰਕਜ ਪੱਪੂ ਕੌਣ ਹੈ ਭੇਜਣ ਵਾਲਾ, ਸ਼ੰਭੂ ਮੋਰਚੇ ਤੇ ਜਿਹੜੇ ਟਰਾਲੀਆਂ ਲਾਏ ਆ ਉਹ ਉਹਨਾਂ ਦੇ ਧਿਆਨ ਦੇ ਵਿੱਚ ਹੀ ਨਹੀਂ। ਜਾਣੀ ਹੈ ਮਿਲੀ ਭੁਗਤ ਦੇ ਨਾਲ ਸਰਕਾਰ ਤੇ ਪ੍ਰਸ਼ਾਸਨ ਉਹਨਾਂ ਦਾ ਪੱਖ ਪੂਰਦਾ ਰਿਹਾ। ਉਹ FRI ਦਰਜ ਹੋ ਗਈ, ਹਫ਼ਤੇ 10 ਦਿਨਾਂ ਦਾ ਵਿੱਚ ਪ੍ਰਸ਼ਾਸਨ ਨੇ ਉਹਨਾਂ ਨੂੰ ਸਮਾਂ ਦਿੱਤਾ, ਉਹਦੀ ਜ਼ਮਾਨਤ ਹੋ ਗਈ। ਪਹਿਲੇ ਪਰਚੇ ਦੇ ਵਿੱਚੋਂ ਤਾਂ ਉਹ ਇਸ ਤਰ੍ਹਾਂ ਨਿਕਲ ਗਿਆ, ਜਾਣੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਅੱਜ ਜਿਹੜਾ ਮੇਨ ਮੁੱਖ ਮਕਸਦ ਧਰਨੇ ਦਾ ਹੈਗਾ, ਇਹ ਅਸੀਂ ਅੱਜ 22 ਤਰੀਕ ਤੋਂ ਪਹਿਲਾਂ ਜਾਣੀ 18 ਤਰੀਕ ਨੂੰ SSP ਸਾਹਿਬ ਨੂੰ ਉਹ ਮਿਲੇ ਨਹੀਂ ਤੇ SP ਸਾਹਿਬ ਨੂੰ ਅਸੀਂ ਇੱਕ ਲੈਟਰ ਦਿੱਤਾ ਹੈ, ਉਹ ਬਿਆਨਾਂ ਦੀ ਕਾਪੀ ਦਿੱਤੀ ਹੈ ਵੀ ਇਸ ਤੇ ਇੱਕ ਪਰਚਾ ਹੋਰ ਦਰਜ ਕੀਤਾ ਜਾਵੇ। ਜਿਹੜੀ ਦੂਜੀ ਟਰਾਲੀ, ਪਹਿਲੇ ਪਰਚੇ ਦੇ ਵਿੱਚ ਉਹਦਾ ਕੋਈ ਜ਼ਿਕਰ ਨਹੀਂ ਹੋਇਆ, ਦੂਜੀ ਜਿਹੜੀ ਟਰਾਲੀ ਮਿਲੀ ਹੈ ਜਿਹੜੇ ਕਿਸਾਨ ਦੀ, ਉਹ ਦਿੱਤਾ ਤੇ ਉਹਨਾਂ ਨੇ ਭਰੋਸਾ ਵੀ ਦਵਾਇਆ ਵੀ ਅਸੀਂ ਕਰਾਂਗੇ, ਨਹੀਂ ਫਿਰ ਅਸੀਂ ਇਹ ਕਿਹਾ ਸੀ ਕਿ ਸਾਨੂੰ ਮਜਬੂਰੀ ਵਸ ਪੈ ਕੇ ਅੰਦੋਲਨ ਕਰਨਾ ਪੈਣਾ ਹੈ, ਕੋਈ ਸੰਘਰਸ਼ ਵਿੱਢਾਂਗੇ ਅਸੀਂ। ਜਾਣੀ ਉਸ ਗੱਲ ਤੇ ਕੋਈ ਕਾਰਵਾਈ ਨਹੀਂ ਹੋਈ ਭੰਗੂ ਸਾਹਿਬ।
ਜੀ ਜੀ
ਅੱਜ ਅਸੀਂ 22 ਤਰੀਕ ਨੂੰ ਜਿਹੜਾ ਇਹ ਧਰਨਾ ਲਾਇਆ ਹੈ, ਇਹ ਅਸੀਂ ਪੱਪੂ ਪੰਕਜ ਦੇ ਉੱਤੇ FRI ਦਰਜ ਕਰਾਉਣ ਵਾਸਤੇ, ਜਿਹੜੀ ਦੂਜੀ ਟਰਾਲੀ ਬਰਾਮਦ ਹੋਈ ਹੈ ਉਹਦਾ ਸਮਾਨ ਦੀ ਸ਼ਨਾਖਤ ਕੀਤੀ ਹੈ ਪੂਰਾ, ਅਸੀਂ ਉਹਦਾ ਸਾਰਾ A to Z detail ਦੇ ਵਿੱਚ ਪ੍ਰਸ਼ਾਸਨ ਨੂੰ ਦਿੱਤਾ, ਦਿਖਾਇਆ, ਪਹਿਚਾਣ ਹੋਈ ਹੈ। ਉਹ ਸੁਖਬਾਜ ਸਿੰਘ ਸਾਧਪੁਰਾ ਪਿੰਡ ਹੈਗਾ ਇੱਕ ਚੋਗਾਵਾਂ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਚੋਗਾਵਾਂ ਡਾਕਖਾਨਾ ਪੈਂਦਾ, ਉਹਦੀ ਅਸੀਂ FRI ਦਰਜ ਕਰਾਉਣੀ ਤੇ ਜਾਣੀ ਉਹ FRI ਦਰਜ ਕਰਨ ਤੋਂ ਪ੍ਰਸ਼ਾਸਨ ਕੁਤਾਹੀ ਕਰ ਰਿਹਾ।
ਜੀ
ਸਰਕਾਰ ਉਹਨੂੰ ਬਚਾਉਣ ਤੇ ਲੱਗੀ ਹੋਈ ਹੈ, ਦੇਵਮਾਨ ਦਾ ਖਾਸ ਉਹ ਵੀ ਬਚਾਉਣ ਤੇ ਲੱਗਿਆ ਹੋਇਆ। ਜਾਣੀ ਪ੍ਰਸ਼ਾਸਨ ਨੇ ਜਦੋਂ ਤੋਂ ਧਰਨਾ ਸ਼ੁਰੂ ਹੋਇਆ ਸਵੇਰੇ 10 ਵਜੇ ਤੋਂ 11 ਵਜੇ ਤੋਂ, ਕਿਸੇ ਨੇ ਕੋਈ ਗੱਲ ਆ ਕੇ ਆਗੂਆਂ ਨਾਲ ਕਰਨੀ ਨਹੀਂ ਚਾਹੀ। ਅਸੀਂ ਉਸ ਤੋਂ ਬਾਅਦ ਮੀਟਿੰਗ ਲਾਈ, ਤਕਰੀਬਨ 1 ਵਜੇ ਦੇ ਲਗਭਗ ਮੀਟਿੰਗ ਲਾ ਕੇ ਅਸੀਂ ਅਗਲਾ ਫੈਸਲਾ ਕੀਤਾ ਕਿ KMM ਦੇ ਜਿੰਨੇ ਆਗੂ ਪਹੁੰਚੇ ਹੋਏ ਸੀ ਵੱਖ-ਵੱਖ ਜਥੇਬੰਦੀਆਂ ਦੇ, ਵੀ ਅਸੀਂ ਅਣਮਿੱਥੇ ਸਮੇਂ ਦਾ ਫਿਰ ਉਰੇ ਡਿਪਟੀ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਗੇਟ ਬੰਦ ਕਰਨਾ। ਅਸੀਂ ਉਹ ਗੇਟ ਬੰਦ ਕਰ ਲਏ। ਜਦੋਂ ਇਹ ਆਵਾਜ਼ ਕੰਨਾਂ ਤੋਂ ਪਈ, DSP madam ਮੇਰੇ ਭੈਣ ਜੀ ਹੈਗੇ ਆ, ਮਨਦੀਪ ਕੌਰ ਹੈ ਸ਼ਾਇਦ ਨਾਂ ਉਹਨਾਂ ਦਾ, ਤੇ ਉਹ ਜਦੋਂ ਪਤਾ ਲੱਗਿਆ ਗੱਡੀ 'ਚ ਬਹਿ ਕੇ ਫੱਟ ਦੇ ਨੇ ਨਿਕਲਣ ਦੀ ਕੋਸ਼ਿਸ਼ ਕੀਤੀ। ਜਾਣੀ ਇੱਕ ਲਖੀਮਪੁਰ ਖੀਰੀ ਵਾਲੀ ਘਟਨਾ ਦੁਹਰਾਉਣ ਦੀ ਕੋਸ਼ਿਸ਼ ਦੇ ਵਿੱਚ ਮੂਹਰੇ ਕਿਸਾਨ ਜਦੋਂ ਗੱਡੀ ਦੇ ਖੜੇ ਵੀ ਲੰਘਣ ਨਹੀਂ ਦੇਣੀ ਤਾਂ ਉੱਤੇ ਚੜਾਉਣ ਦੀ ਕੋਸ਼ਿਸ਼ ਕਰੀ ਪੰਡਾਲ ਦੇ ਵਿੱਚੋਂ, ਪੰਡਾਲ ਦੇ ਵਿੱਚ ਗੱਡੀ ਵਾੜੀ ਹੈ DSP madam ਨੇ, ਮਤਲਬ ਉੱਤੇ ਲੰਘਾਉਣ ਦੀ ਕੋਸ਼ਿਸ਼ ਕਰੀ, ਕਿਸਾਨ ਮੂਹਰੇ ਬੈਠੇ, ਬੜੀ ਧੱਕਾ ਮੁੱਕੀ ਹੋਈ। ਸਾਡੀਆਂ ਮਾਵਾਂ ਭੈਣਾਂ ਸੀ, ਉਹਨਾਂ ਦੀਆਂ ਛਾਤੀਆਂ ਦੇ ਵਿੱਚ ਮੁੱਕੀਆਂ ਮਾਰੀਆਂ ਗਈਆਂ ਮੈਡਮ ਵੱਲੋਂ ਤੇ ਹੋਰ ਪ੍ਰਸ਼ਾਸਨ ਨੇ ਸਾਡੇ ਆਗੂਆਂ ਦੀ ਖਿੱਚ ਧੂਹ ਤੁਸੀਂ ਉਹ ਵੀਡੀਓ ਦੇ ਜ਼ਰੀਏ ਦੇਖ ਸਕਦੇ ਹੋ।
ਮਤਲਬ ਬੜਾ ਜੱਦੋ-ਜਹਿਦ ਔਰ ਇੱਕ ਘੰਟਾ ਚੱਲਿਆ ਵੀ ਉਹ ਐਡੀ ਹੰਕਾਰੇ ਹੋਏ ਪ੍ਰਸ਼ਾਸਨ ਦੀ DSP madam ਕਿ ਉਹ ਗੱਡੀ ਬੈਕ ਨਹੀਂ ਕੀਤੀ ਵੀ ਲੰਘਾਉਣੀ ਹੈ। ਮਤਲਬ ਸਾਡਾ ਇਹ ਫੈਸਲਾ ਹੋਇਆ ਜਦੋਂ ਵੀ ਅਸੀਂ ਕਿਸੇ ਨੂੰ ਲੰਘਣ ਨਹੀਂ ਦੇਣਾ, ਤੁਸੀਂ ਗੱਲਬਾਤ ਕਰੋ ਸਾਡੇ ਨਾਲ। ਗੱਲਬਾਤ ਕਰਨ ਦੀ ਬਜਾਏ ਭੰਗੂ ਸਾਹਿਬ ਇੱਕ ਜਬਰੀ ਲਖੀਮਪੁਰ ਖੀਰੀ ਵਾਲੀ ਘਟਨਾ ਨੂੰ ਦੁਹਰਾਉਣ ਵਾਲਾ ਦੁਬਾਰੇ ਸੰਕੇਤ ਦੇਣਾ, ਜਾਣੀ ਫਿਰ ਇਹ ਸਰਕਾਰ ਉਸ ਚੋਰ ਨੂੰ ਬਚਾਉਣ ਦੇ ਪੱਖ ਪੂਰ ਰਹੀ ਹੈ, ਪ੍ਰਸ਼ਾਸਨ ਉਸ ਚੋਰ ਨੂੰ ਬਚਾਉਣ ਦੇ ਪੱਖ ਪੂਰ ਰਿਹਾ ਜਿਹੜਾ ਉਹ ਤੇ ਕੋਈ ਕਾਰਵਾਈ ਵਾਲਾ ਨਾਂ ਨਹੀਂ ਲੈ ਰਹੇ। ਜਾਣੀ ਫੇਰ ਉੱਤਰ ਕੇ ਵਾਪਸ ਆਏ, ਬੜੀ ਜੱਦੋ-ਜਹਿਦ ਦੇ ਨਾਲ ਪੱਗਾਂ ਉਤਰੀਆਂ ਕਿਸਾਨਾਂ ਦੀਆਂ, ਕੱਪੜੇ ਪਾਟਿਆ, ਮੋਬਾਈਲ ਵੀ ਇਹਨਾਂ ਨੇ ਚੋਰੀ ਕੀਤੇ ਆ, ਕੱਢਿਆ ਜੇਬਾਂ ਚੋਂ, ਪਰਸ ਚੋਰੀ ਕੀਤੇ ਆ ਪ੍ਰਸ਼ਾਸਨ ਦੇ। ਇੱਕ ਹੋਰ ਤੁਹਾਨੂੰ ਨਵੀਂ ਗੱਲ ਦੱਸਾਂ, ਜਦੋਂ ਪ੍ਰਸ਼ਾਸਨ ਇਸ ਗੱਲ ਦੇ ਵਿੱਚ ਖਿੱਚ ਧੂਹ ਦੇ ਵਿੱਚ ਪਿਆ ਹੋਇਆ ਸੀ, ਇਹਦੇ ਵਿੱਚ ਨਗਰ ਕੌਂਸਲ ਵਾਲੇ ਇੱਕ ਜਿਹੜੇ ਉੱਥੇ ਮਤਲਬ ਕਰਮਚਾਰੀ ਨੇ, ਉਹਨਾਂ ਦੇ ਡਰੈਸਾਂ ਪਵਾ ਕੇ ਉਹ ਵਿੱਚ ਵਾੜੇ ਹੋਏ ਸੀ ਪੱਪੂ ਪੰਕਜ ਦੇ ਗੁੰਡੇ।
ਜੀ
ਜਾਣੀ ਉਹ ਦੋਏ ਪਾਸੇ ਜਾਣੀ ਉੱਧਰ ਪੁਲਿਸ ਨੂੰ ਵੀ ਭਖਾ ਰਹੇ ਸੀ ਗੇਮ ਨੂੰ ਕਿ ਉਹਨਾਂ ਦੇ ਮਾਰ ਰਹੇ ਸੀ ਤੇ ਦੂਜੇ ਪਾਸੇ ਮਾਰ ਰਹੇ ਤੇ ਵੀ ਉਰੇ ਭੇੜ ਹੋਵੇ। ਜਾਣੀ ਇਹ ਇਸ ਅੰਦੋਲਨ ਨੂੰ ਇਹ ਰੂਪਰੇਖਾ ਗੁੰਡਾਗਰਦੀ ਵਾਲੀ ਦੇਣਾ ਚਾਹੁੰਦੇ ਤੇ ਪੁਲਿਸ ਇਹ ਗੁੰਡਾਗਰਦੀ ਕਰਾ ਰਹੀ ਸੀ। ਮਤਲਬ ਸਾਡੇ ਤੁਹਾਨੂੰ ਪਤਾ ਵੀ ਸੰਘਰਸ਼ੀ ਲੋਕ ਬੜੇ ਸਿਆਣੇ ਤੇ ਸੂਝਵਾਨ ਹੁੰਦੇ ਆ, ਬੜੀ ਸੂਝਵਾਨੀ ਦੇ ਨਾਲ ਉਹ ਕੰਟਰੋਲ ਕਰਕੇ ਸ਼ਾਂਤ ਕਰਕੇ ਤੇ ਉੱਥੇ ਉਹ ਗੱਡੀ ਘੇਰੀ ਹੈ ਤੇ ਫੇਰ DSP madam ਦਫ਼ਤਰ ਦੇ ਵਿੱਚ ਬਹਿ ਗਈ ਹੈ। ਜਿਹੜੇ ਉਹ ਬਿਆਨ ਕਰ ਰਹੀ ਹੈ, ਮੇਰਾ ਜੂੜਾ ਫੜ ਲਿਆ ਜੀ, ਮੇਰੇ ਇੱਕ ਵਰਦੀ ਯੂਨੀਫਾਰਮ ਖਿੱਚ ਲਈ, ਜੇ ਇਹੋ ਜਿਹੀ ਕੋਈ ਵੀਡੀਓ ਯੂਨੀਫਾਰਮ ਖਿੱਚੀ ਹੈ ਜਾਂ ਉਹਦਾ ਜੂੜਾ ਫੜਿਆ ਉਹਦੇ ਕੇਸ ਪੱਟ ਤੇ, ਇਹ ਤਾਂ ਅਸੀਂ ਮੰਨਦੇ ਹਾਂ ਵੀ ਜੇ ਕੋਈ ਪੱਟੇ ਨੇ ਤਾਂ ਉਹ ਗਲਤ ਹੈ, ਪਰ ਉਹ ਕੁਝ ਨਹੀਂ ਹੈਗਾ। ਅਸਲ ਪੱਗਾਂ ਲੱਥੀਆਂ ਸਾਡੇ ਕਿਸਾਨਾਂ ਦੀਆਂ ਫੋਟੋਆਂ ਵੀਡੀਓ ਸਾਹਮਣੇ ਨੇ, ਉਹ ਆਪਣੀ ਇੱਕ ਪੇਸ਼ ਕਰ ਦੇਣ। ਐਵੇਂ ਖਾਮਖਾ ਦਾ ਫੋਕੇ ਇਲਜ਼ਾਮ ਹੈ। ਉਸ ਚੋਰ ਨੂੰ ਜਿਹੜਾ ਨਗਰ ਕੌਂਸਲ ਦੀ ਪ੍ਰਧਾਨ ਹੈ ਸੁਜਾਤਾ ਚਾਵਲਾ, ਉਹਦੇ ਘਰ ਵਾਲੇ ਨੂੰ ਬਚਾਉਣ ਤੇ ਸਰਕਾਰ MLA Devman ਨਾਭੇ ਦਾ ਤੇ DSP ਉਹਨੂੰ ਪੂਰਾ ਬਚਾਉਣ ਤੇ ਚੋਰ ਦਾ ਪੱਖ ਕਰ ਰਿਹਾ ਪ੍ਰਸ਼ਾਸਨ। ਇਹ ਅੱਜ ਦੇ ਧਰਨੇ ਦਾ ਸਾਰਾ ਕਾਰਨ ਹੈਗਾ।
ਜੀ, ਪਿੱਛੇ ਜੇ ਪ੍ਰਸ਼ਾਸਨ ਕਹਿੰਦਾ ਵੀ ਸੀ ਕਿ ਕਾਰਵਾਈ ਕੀਤੀ ਹੈ ਜਿਹੜਾ ਉਹ ਪੰਕਜ ਪੱਪੂ ਆ।
ਦੇਖੋ, ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੀ ਲੌਂਗੋਵਾਲ ਦੇ ਕਿਸਾਨ ਦੀ ਟਰਾਲੀ ਦੀ ਸ਼ਨਾਖਤ ਹੋਈ ਸੀ, ਉਹ ਉਸ ਵਿਸ਼ੇ ਤੇ ਉਹ ਤੇ ਕਾਰਵਾਈ ਕੀਤੀ ਹੈ। ਜਿਹੜੀ ਦੂਜੀ ਟਰਾਲੀ ਦਾ ਸਮਾਨ ਸੀ ਉਹ ਤਾਂ FRI ਵੀ ਨਹੀਂ ਕੀਤੀ, ਉਹਦੇ ਬਿਆਨ ਵੀ ਨਹੀਂ ਦਰਜ ਹੋਏ। ਉਸੇ ਮੰਗ ਨੂੰ ਲੈ ਕੇ ਬੈਠੇ ਹਾਂ ਕਿ FRI ਇੱਕ ਹੋਰ ਦਰਜ ਕਰੋ ਵੀ ਜਿਹੜਾ ਦੂਜੇ ਕਿਸਾਨ ਦਾ ਸਮਾਨ ਹੈ। ਹੋਊਗੀ ਤਾਂ ਵੱਖੋ ਵੱਖਰੀ ਭੰਗੂ ਸਾਹਿਬ, ਇੱਕ ਕਿਸਾਨ ਦੀ ਮਿਲ ਗਈ ਤੇ ਉਹਨੇ ਪਰਚਾ ਦਰਜ ਕਰਾਤਾ, ਦੂਜੇ ਦੀ ਮਿਲੀ ਹੈ ਤਾਂ ਉਹਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ ਨਾ।
ਜੀ ਬਿਲਕੁਲ। ਤੇ ਨਿਆਲ ਸਾਹਿਬ, ਇੱਕ ਗੱਲ ਮੈਨੂੰ ਹੋਰ ਦੱਸੋ, ਜਿਹੜਾ ਅੱਜ ਦਾ ਧਰਨਾ ਸੀ, ਇਹ ਧਰਨਾ ਫਿਰ ਪੱਕਾ ਲਾਤਾ ਉੱਥੇ?
ਹਾਂਜੀ, ਇਹ ਧਰਨਾ ਸਾਡਾ 5 ਵਜੇ ਤੱਕ ਸਟੇਜ ਚੱਲੀ ਆ, ਉਸ ਤੋਂ ਬਾਅਦ ਹਲੇ ਮੀਟਿੰਗ ਪਹਿਲੀ ਹੋਈ, ਉਹਦੇ ਵਿੱਚ ਕੁਝ ਨੇ ਨਿਕੜਿਆ ਨਹੀਂ। ਹੁਣ ਸਾਡੇ ਆਗੂ ਮੀਟਿੰਗ ਦੇ ਵਿੱਚ ਧਰਨਾ ਜਣੀ ਪੱਕਾ ਚੱਲ ਰਿਹਾ। ਕੱਲ ਨੂੰ ਵੀ ਜੇ ਨਾ ਕੁਛ ਇਹਨਾਂ ਨੇ ਹੱਲ ਕੀਤਾ ਤਾਂ ਇਹ ਧਰਨਾ ਕੱਲ ਨੂੰ ਕੰਟੀਨਿਊ। ਜਾਂ ਹੁਣ ਰਾਤ ਦੇ ਧਰਨੇ ਦੇ ਸਾਡੇ ਉਰੇ ਵਰਕਰ ਤੇ ਆਗੂ ਬੈਠੇ ਆ, ਮੋਰਚਾ ਜਿਉਂਦਾ ਤਿਉਂ ਹੈ, ਇਹ ਪੱਕਾ ਹੀ ਰਹਿਣਾ।
ਜੀ, ਅੱਜ ਜਿਹੜੀ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਕੌਣ ਕੌਣ ਸੀ?
ਅੱਜ ਵਾਲੀ ਜਿਹੜੀ ਪਹਿਲਾਂ ਮੀਟਿੰਗ ਹੋਈ ਆ, ਉਹਦੇ ਵਿੱਚ DSP retired Tiwana ਸਾਹਿਬ ਪਹੁੰਚੇ ਹੋਏ ਤੇ SP ਸਾਹਿਬ ਆਏ ਹੋਏ ਸੀਗੇ, ਹੈੱਡਕੁਆਟਰ ਸੀਗੇ, ਤੇ ਨਾਲ ਇਹ ਇੱਥੋਂ ਦਾ ਪ੍ਰਸ਼ਾਸਨ, ਬਸ ਐਸਡੀਐਮ, ਇਹੀ ਸਾਰੇ ਹੈਗੇ ਸੀਗੇ।
ਜੀ, ਤੁਸੀਂ ਆਹੀ ਮੰਗਾਂ ਰੱਖੀਆਂ ਕਿ ਜਿਹੜੀ ਬਣਦੀ ਕਾਰਵਾਈ ਆ ਟਰਾਲੀਆਂ ਚੋਰੀ ਵਾਲੇ ਮਾਮਲੇ ਦੇ ਵਿੱਚ ਉਹ ਕੀਤੀ ਜਾਵੇ।
ਸਾਡੀ ਮੰਗ ਇਹ ਹੈ ਭੰਗੂ ਸਾਹਿਬ, ਉਹ ਤੇ FIR ਦਰਜ ਹੋਵੇ ਉਹਦੀ ਤੁਰੰਤ ਗ੍ਰਿਫਤਾਰੀ ਹੋਵੇ।
ਜੀ,
ਪਹਿਲਾਂ ਟਾਲ ਮਟੋਲ ਕਰਕੇ ਉਹਦੀ ਜ਼ਮਾਨਤ ਦਾ ਸਮਾਂ ਦਿੱਤਾ, ਉਹ ਤੇ FIR ਹੋਵੇ, ਤੁਰੰਤ ਉਹਦੀ ਗ੍ਰਿਫਤਾਰੀ ਹੋਵੇ ਤੇ ਉਹਦਾ ਰਿਮਾਂਡ ਲਿਆ ਜਾਵੇ। ਹੋਰ ਕਿੰਨਾ ਕੁਝ ਉਹਨਾਂ ਨੇ ਚੋਰੀ ਕਰ ਲਿਆ ਉੱਥੋਂ, ਸਾਰਾ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਤੇ ਇਸ ਦੇ ਨਾਲ ਜੁੜੇ ਹੋਏ ਕੌਣ ਹੈ, ਇਹਦੀ ਚੈਨ ਕਿੱਥੇ ਚੱਲ ਰਹੀ ਹੈ, ਇਹ ਸਾਰੇ ਘਟਨਾਕ੍ਰਮ ਪਿੱਛੇ ਕੀ ਹੈ, ਪਿੱਛੇ ਸਾਰਾ ਲੋਕਾਂ ਦੇ ਸਾਹਮਣੇ ਹੋਣਾ ਚਾਹੀਦਾ ਹੈ।
ਜੀ, ਜਦੋਂ ਨਿਆਲ ਸਾਹਿਬ ਪ੍ਰਸ਼ਾਸਨ ਨਾਲ ਤੁਸੀਂ ਆਹ ਮੰਗਾਂ ਰੱਖ ਰਹੇ ਹੋ ਪ੍ਰਸ਼ਾਸਨ ਦੇ ਸਾਹਮਣੇ, ਤਾਂ ਪ੍ਰਸ਼ਾਸਨ ਦਾ ਕੀ ਜਵਾਬ ਹੁੰਦਾ?
ਦੇਖੋ, ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਕਿ ਅਸੀਂ ਕਾਰਵਾਈ ਕਰਤੀ ਜੀ, FIR ਦਰਜ ਕਰਤੀ। ਮਤਲਬ ਸਾਡਾ ਤਾਂ ਇਹੀ ਹੈ ਵੀ FIR ਦਰਜ ਕਰਤੀ, ਉਹ 'ਚ ਦੂਜੇ ਬੰਦੇ ਦਾ ਨਾਂ ਦਿਖਾਓ, ਜਿਹੜੇ ਕਿਸਾਨ ਦੀ ਟਰਾਲੀ ਉਹਦੇ ਬਿਆਨ ਦੱਸੋ ਕਿੱਥੇ ਨੋਟ ਕੀਤੇ ਤੁਸੀਂ। ਜਿਹੜੀ ਪ੍ਰਸ਼ਾਸਨ ਆਪਦੀ ਬਾਂਹ ਛਡਾ ਰਿਹਾ, ਉਹਨਾਂ ਤੇ ਕੋਈ ਕਾਰਵਾਈ ਕਰਨਾ ਨਹੀਂ ਚਾਹੁੰਦਾ, ਚੋਰਾਂ ਦਾ ਪੂਰਾ ਪੱਖ ਪੂਰ ਰਿਹਾ ਪ੍ਰਸ਼ਾਸਨ। ਇੱਥੇ ਦੇਖੋ, ਇਹ ਸਾਫ਼ ਹੀ ਨਜ਼ਰ ਆ ਰਿਹਾ। ਨਹੀਂ ਬਕਾਇਦਾ ਕਾਨੂੰਨ ਦੇ ਰਖਵਾਲਿਆਂ ਨੂੰ ਅਪਰਾਧੀਆਂ ਤੇ ਕਾਰਵਾਈ ਕਰਨ ਦਾ ਪੂਰਾ ਅਧਿਕਾਰ ਹੈ, ਕਰਨੀ ਚਾਹੀਦੀ ਹੈ। ਦੇਖੋ, ਅਪਰਾਧੀ ਚੋਰ ਹੈ, ਕੋਈ ਨਸ਼ਾ ਤਸਕਰ ਹੈ, ਕੋਈ ਕਿਸੇ ਤਰ੍ਹਾਂ ਦਾ ਅਪਰਾਧੀ, ਉਹਦੇ ਉੱਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਜਿਹੜਾ ਸਮਾਨ ਲੁੱਟਿਆ ਗਿਆ, ਟਰਾਲੀਆਂ ਚੋਰੀ ਹੋਈਆਂ ਨੇ, ਇਹ ਇਹਨਾਂ ਦੇ ਲਗਭਗ ਇਹਨਾਂ ਦੇ ਮਨਾਂ ਦਾ ਭਰਮ ਹੋਣਾ ਇਹ ਕਿ ਇਹ ਛੋਟੇ ਮੋਟੇ ਸਾਧਨ ਨੇ, ਪਰ ਸਾਡੀ ਤਾਂ ਜਿੰਦ ਜਾਨ ਲੱਗੀ ਹੋਈ ਆ, ਸਾਡੀ ਦਸੇ ਨੌਹਾਂ ਦੀ ਕਿਰਤ ਦੀਆਂ ਵਹੀਕਲ ਤੇ ਮਤਲਬ ਸਾਧਨ ਇਹ ਬਣਾਏ ਹੋਏ ਆ। ਕਿਸਾਨਾਂ ਦੇ ਤਾਂ ਟਰੈਕਟਰ ਪੁੱਤ ਨੇ, ਟਰਾਲੀਆਂ ਧੀਆਂ ਨੇ, ਮਤਲਬ ਅਸੀਂ ਤਾਂ ਉਹ ਜਾਨੋਂ ਵੱਧ ਰੱਖਦੇ ਹਾਂ ਜਿਹੜੀਆਂ ਸਾਡੀਆਂ ਲੁੱਟੀਆਂ ਨੇ ਇਹਨਾਂ ਨੇ। ਵੀ ਸਾਡੇ ਕਿਸਾਨਾਂ ਦੀ ਸੰਤੁਸ਼ਟੀ ਹੋਵੇ। ਸਾਡਾ 3 ਕਰੋੜ 77 ਲੱਖ ਕੁਛ ਹਜ਼ਾਰ ਰੁਪਈਆਂ ਦਾ ਨੁਕਸਾਨ ਹੋਇਆ, ਭਰਪਾਈ ਤਾਂ ਸਰਕਾਰ ਨੇ ਉਹਦੀ ਨਹੀਂ ਕੀਤੀ। ਸਾਡੀਆਂ ਟਰਾਲੀਆਂ ਦਾ ਮਤਲਬ ਇਹ ਜਿਹੜਾ ਮਿਲਿਆ ਸਮਾਨ ਆ ਸਾਨੂੰ ਉਹ ਨਹੀਂ ਦਬਾ ਰਹੇ, ਉਹ ਉਹਨਾਂ ਗੁੰਡਿਆਂ ਤੇ ਕਾਰਵਾਈ ਨਹੀਂ ਕਰ ਰਹੇ।
ਜੀ ਜੀ, ਬਿਲਕੁਲ। ਸੋ ਨਿਆਲ ਸਾਹਿਬ, ਧੰਨਵਾਦ, ਤੁਸੀਂ ਅੱਜ ਵਾਲੇ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ।
ਧੰਨਵਾਦ ਭੰਗੂ ਸਾਹਿਬ, ਧੰਨਵਾਦ ਓਕੇ।
ਜੀ, ਧੰਨਵਾਦ।